ਵੇਖ ਕੇ ਬੜੀ ਖੁਸ਼ੀ ਹੁੰਦੀ ਆ ਕਿ ਹੁਣ ਗਰਮੀਆਂ ਆ ਗਈਆਂ ਆ, ਤੇ ਉਹ ਪੱਤੇ ਜਿਹੜੇ ਸੁੱਕ ਗਏ, ਜਿਹੜੇ ਲੱਥ ਗਏ, ਜਿਹੜੇ ਕੱਲੇ ਰਹਿ ਗਏ ਸੀ ਦਰਖਤ, ਤੇ ਉਹਨਾਂ ਤੇ ਵੀ ਪੱਤੇ ਪੁੰਗਰਨ ਲੱਗ ਗਏ ਨੇ। ਉਹਨਾਂ ਨੇ ਵੀ ਆਪਣੇ ਆਪ ਨੂੰ ਹਰਿਆ ਕਰ ਲਿਆ। ਅੱਜ ਕਿਉਂ ਨਾ ਅਸੀਂ ਵੀ ਹਰੇ ਹੋ ਜਾਈਏ? ਕਿਉਂ ਅਸੀਂ ਸੁੱਕੇ ਰਹੀਏ? ਪਰਮੇਸ਼ਰ ਨੇ ਸਾਨੂੰ ਬਲ ਦਿੱਤਾ, ਤਾਕਤ ਦਿੱਤਾ, ਪਰਮੇਸ਼ਰ ਦਾ ਵਚਨ ਸਾਡੇ ਅੰਦਰ ਆ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਲਾਈਫ 'ਚ ਚੱਲਦਿਆਂ ਚੱਲਦਿਆਂ ਕਿਤੇ ਬੁਰਿਆਈ ਆ ਗਈ ਆ ਤੁਹਾਡੀ ਜ਼ਿੰਦਗੀ ਦੇ ਵਿੱਚ, ਤੇ ਖੁਦਾ ਦਾ ਕਲਾਮ ਤੁਹਾਡੇ ਕੋਲ ਆ, ਪਰਮੇਸ਼ਰ ਦਾ ਸਹਾਇਕ ਤੁਹਾਡੇ ਕੋਲ ਆ। ਇਨਸਾਨਾਂ ਕੋਲ ਨਾ ਆਓ, ਇਨਸਾਨਾਂ ਨੂੰ ਨਾ ਪੁੱਛੋ, ਉਹਨਾਂ ਨੂੰ ਨਾ ਦੱਸੋ ਆਪਣੇ ਦੁੱਖ ਕਿ ਮੇਰਾ ਦੁੱਖ ਆਹ ਆ, ਮੇਰਾ ਦੁੱਖ ਉਹ ਆ, ਕਿਉਂਕਿ ਇਨਸਾਨ ਤੁਹਾਨੂੰ ਸਿਰਫ ਦਿਲਾਸਾ ਦੇ ਸਕਦੇ ਆ, ਮਾੜਾ ਹੋਇਆ ਤੁਹਾਡੇ ਨਾਲ, ਪਰ ਉਹ ਤੁਹਾਡਾ ਹੱਲ ਨਹੀਂ ਕਰ ਸਕਦੇ। ਤੇ ਜਦੋਂ ਆਪਾਂ ਪਰਮੇਸ਼ਰ ਦੇ ਵਚਨ 'ਚ ਪੜ੍ਹਦੇ, ਪ੍ਰਭੂ ਕਹਿੰਦਾ, ਉਹ ਮੈਨੂੰ ਦੁੱਖਾਂ ਵੇਲੇ ਪੁਕਾਰਨਗੇ ਤੇ ਮੈਂ ਉੱਤਰ ਦਿਆਂਗਾ। ਇਨਸਾਨ ਤੇ ਉੱਤਰ ਨਹੀਂ ਨਾ ਦਿੰਦੇ, ਉਹ ਤੁਹਾਡੀ ਗੱਲ ਸੁਣਦੇ ਆ, ਤੁਹਾਡਾ ਦੁੱਖ ਸੁਣਦੇ, ਕਿਉਂਕਿ ਉਹਨਾਂ ਕੋਲ ਵੀ ਦੁੱਖ ਆ। ਪਰਮੇਸ਼ਰ ਨੂੰ ਬੁਲਾਓ, ਤੁਹਾਡਾ ਦੁੱਖ ਲੈ ਲੇਗਾ, ਕਿਉਂਕਿ ਵਚਨ 'ਚ ਲਿਖਿਆ ਆ। ਬੜੀ ਵਾਰੀ ਆਪਾਂ ਡਿਕਲੇਅਰ ਕਰਦੇ, ਭਾਰ ਹੇਠ ਦੱਬੇ ਮੇਰੇ ਕੋਲ ਆਓਗੇ ਤਾਂ ਮੈਂ ਆਰਾਮ ਦਵਾਂਗਾ। ਕਦੋਂ ਦਵੇਗਾ? ਜਦੋਂ ਤੁਸੀਂ ਆਪਣਾ ਬੋਝ ਉਹਨੂੰ ਦਵੋਗੇ। ਤੇ ਜੇ ਤੁਸੀਂ ਆਓਗੇ ਵੀ ਪਰ ਬੋਝ ਨਾ ਦਿਓਗੇ, ਤੇ ਫਿਰ ਕਿੱਦਾਂ ਗੱਲ ਬਣੇਗੀ? ਸਭ ਤੋਂ ਪਹਿਲਾਂ ਆਪਣੀਆਂ ਬੁਰਿਆਈਆਂ ਨੂੰ ਕੱਢ ਦਿਓ, ਆਪਣੇ ਉਹ ਹਰ ਇੱਕ ਝੂਠ ਨੂੰ ਕੱਢ ਦਿਓ, ਕਿਉਂਕਿ ਹੁਣ ਤੁਹਾਡਾ ਸੀਜ਼ਨ ਜਿਹੜਾ ਆ, ਉਹ ਚੇਂਜ ਹੋ ਜਾਵੇ। ਤੁਸੀਂ